ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ ਜੀ। ਦੋ ਸੌ ਪਚਾਸੀ ਦਿਨ ਹੋ ਗਏ ਇਸ ਮੋਰਚੇ ਨੂੰ ਚੱਲਦਿਆਂ ਹੋਇਆਂ। ਅੱਜ ਦੋਵੇਂ ਫੋਰਮ ਅ, ਦਿੱਲੀ ਦੇ ਵਿੱਚ ਪ੍ਰੈਸ ਕਲੱਬ ਦੇ ਸਾਢੇ ਤਿੰਨ ਵਜੇ ਜੁਆਇੰਟ ਪੀਸੀ ਕਰਕੇ ਹੋਰ ਤੁਹਾਡੇ ਸਾਹਮਣੇ ਗੱਲਾਂ ਨੂੰ ਸਾਫ਼ ਕਰਨਗੇ। ਇਹਦੇ ਨਾਲ ਨਾਲ ਜੋ ਅੱਜ ਮੀਡੀਆ 'ਚ ਹੜਕੰਪ ਮਚਿਆ ਪਿਆ ਵਾ ਵੀ ਗੌਤਮ ਅਡਾਨੀ ਦੇ ਉੱਤੇ ਜਿਹੜੀ ਅਮਰੀਕਾ ਦੇ ਵਿੱਚ ਡਿਪਾਰਟਮੈਂਟ ਆਫ ਜਸਟਿਸ ਨੇ ਅ, ਜਿਹੜਾ ਉਦੋਗਾ ਉਹਦੀ ਅ, ਸ਼ੇਅਰ ਬਾਜ਼ਾਰ ਦੀ ਰੈਗੂਲੇਟਰੀ ਆ, ਉਹਨੇ ਦੋ ਸਾਲ ਖੋਜ ਕਰਨ ਤੋਂ ਬਾਅਦ ਅਦਾਲਤ ਨੇ ਮੰਨ ਲਿਆ ਵੀ ਇਹ ਗੰਭੀਰ ਦੋਸ਼ ਹੈਗੇ ਨੇ, ਉਹਨਾਂ ਦੇ ਵਾਰੰਟ ਜਾਰੀ ਕਰ ਦਿੱਤੇ ਗਏ ਨੇ। ਔਰ ਇਲਜ਼ਾਮ ਇਹ ਨੇ ਉਹਨਾਂ ਤੇ ਵੀ ਉਹਨਾਂ ਨੇ ਸੋਲਰ ਐਨਰਜੀ ਦੇ ਵਿੱਚ ਅਜੋਰ ਪਾਵਰ ਨਾਲ ਮਿਲ ਕੇ ਉੱਥੇ ਫੰਡ ਰੇਜ ਕਰਨਾ ਸੀ ਅਮਰੀਕਾ ਦੇ ਵਿੱਚ, ਉਹ ਪੱਚੀ ਹਜ਼ਾਰ ਕਰੋੜ ਰੁਪਇਆ ਇਕੱਠਾ ਕਰ ਲਿਆ। ਜਦੋਂ ਭਾਰਤ ਵਿੱਚ ਆਏ ਤੇ ਸੂਬਿਆਂ ਦੀਆਂ ਸਰਕਾਰਾਂ ਨੇ ਸਮਝੌਤਾ ਕਰਨ ਤੋਂ ਇਨਕਾਰ ਕਰਤਾ, ਕਿਉਂਕਿ ਸੋਲਰ ਐਨਰਜੀ ਦੀ ਬਿਜਲੀ ਬਹੁਤ ਮਹਿੰਗੀ ਸੀਗੀ, ਠੀਕ ਆ। ਪਰ ਇਹ ਤੋਂ ਗਾਹਾਂ ਉਹ ਬਿਜਲੀ ਦੇ ਸਮਝੌਤੇ ਕਰਨ ਲਈ ਕਹਿੰਦੇ ਬਾਈ ਸੌ ਕਰੋੜ ਰੁਪਏ ਦੀ ਰਿਸ਼ਵਤ ਦੇਣੀ ਪੈ ਗਈ ਆ। ਉਹ 'ਚ ਵਿਰੋਧੀ ਧਿਰਾਂ ਦੀਆਂ ਸਰਕਾਰਾਂ ਵੀ ਨੇ ਤੇ ਡਬਲ ਇੰਜਨ ਵਾਲੀਆਂ ਸਰਕਾਰਾਂ ਨੇ। ਔਰ ਬਾਰਾਂ ਸੂਬਿਆਂ ਨਾਲ ਸਮਝੌਤੇ ਹੋਏ। ਭਗਵੰਤ ਮਾਨ ਜੀ ਵੀ ਵੱਖਰੇ ਨਹੀਂਗੇ, ਉਹ ਦੱਸਣ ਵੀ ਇਹ ਸਮਝੌਤਾ ਵੱਧ ਪੈਸੇ ਦੇਣ ਵਾਲਾ ਉਹਨਾਂ ਕਿਹੜੇ ਹਿਸਾਬ ਨਾਲ ਕੀਤਾ। ਇਹ ਖਬਰਾਂ ਨੇ ਬਈ ਸਾਡੇ ਕੋਲੇ। ਤੋ ਇਸ ਕਰਕੇ ਪ੍ਰਧਾਨ ਮੰਤਰੀ ਜੀ ਕਹਿੰਦੇ ਸੀ ਵੀ ਨਾ ਖਾਊਂਗਾ ਨਾ ਖਾਣੇ ਦੂੰਗਾ। ਸਾਡਾ ਸਿਰਫ ਇੰਨੀ ਮੰਗ ਆ ਵੀ ਪ੍ਰਧਾਨ ਮੰਤਰੀ ਜੀ ਇਹਦੀ ਨਿਰਪੱਖ ਜਾਂਚ ਕਰਾਉਣ, ਇਹ ਪੂਰੇ ਦੇਸ਼ ਦੇ ਲੋਕਾਂ ਦਾ ਹੱਕ ਹੈਗਾ। ਔਰ ਇਹ ਤੋਂ ਗਾਹਾਂ ਜੇ ਗੌਤਮ ਅਡਾਨੀ ਤੇ ਕੋਈ ਇਲਜ਼ਾਮ ਲੱਗੇ ਨੇ ਤੇ ਭਾਜਪਾ ਦੇ ਪ੍ਰਵਕਤਾ ਇਹ ਨਾ ਕਹਿਣ ਵੀ ਦੇਸ਼ ਤੇ ਹਮਲਾ ਹੋ ਗਿਆ। ਗੌਤਮ ਅਡਾਨੀ ਦੇਸ਼ ਥੋੜਾ ਵਾ, ਦੇਸ਼ ਹਿੰਦੁਸਤਾਨ ਆ। ਉਹਦੇ ਉਹਦੇ ਇਲਜ਼ਾਮਾਂ ਨਾਲ ਪੂਰੇ ਦੁਨੀਆ ਦੇ ਵਿੱਚ ਦੇਸ਼ ਦੀ ਥੂ ਥੂ ਹੋਈ ਆ। ਇਹ ਤੋਂ ਸਾਨੂੰ ਬਚਣਾ ਚਾਹੀਦਾ, ਨਿਰਪੱਖ ਜਾਂਚ ਕਰਨੀ ਚਾਹੀਦੀ ਆ। ਇਹ ਤੋਂ ਅਗਾਂਹ ਰਮਨੀਤ ਬਿੱਟੂ ਜੀ ਨੂੰ ਮੈਂ ਕਹਿਣਾ ਚਾਹੂੰਗਾ, ਉਹ ਕਹਿੰਦੇ ਸੀ ਕਿਸਾਨ ਲੀਡਰਾਂ ਦੀ ਜਾਂਚ ਕਰਾਉਣੀ, ਵੀ ਇਲੈਕਸ਼ਨ ਲੰਘ ਗਈ ਆ, ਕਰਾ ਲਓ। ਹੁਣ ਆਪਣੇ ਵਾਲੀ ਜਾਂਚ ਤੇ ਮਾੜਾ ਮੋਟਾ ਬੋਲੋ, ਇਹ ਬੋਲੋ ਵੀ ਕਿੰਨੀਆਂ ਸਪੈਸ਼ਲ ਟ੍ਰੇਨਾਂ ਆ ਰਹੀਆਂ ਨੇ ਪੰਜਾਬ ਦੇ ਵਿੱਚੋਂ ਗੋਦਾਮ ਖਾਲੀ ਕਰਨ ਵਾਸਤੇ। ਹੁਣ ਤਾਂ ਭਰਾਓ ਰੌਲਾ ਐ ਪੈ ਗਿਆ ਵੀ ਅਗਲੀ ਕਣਕ ਦੀ ਫਸਲ ਕਿੱਥੇ ਰੱਖਣੀ ਹੈ। ਐਫਸੀਆਈ ਨੇ ਚਿੱਠੀ ਲਿਖੀ ਆ ਪੰਜਾਬ ਨੂੰ ਵੀ ਗੋਦਾਮਾਂ ਦਾ ਪ੍ਰਬੰਧ ਕਰ ਲਓ ਐਡਵਾਂਸ ਦੇ ਵਿੱਚ। ਪਹਿਲੋਂ ਤਿਆਰੀ ਹੋ ਰਹੀ ਆ। ਸਾਡਾ ਜਾਇਜ਼ਾ ਠੀਕ ਸੀ ਵੀ ਕਣਕ ਰੋਲਣਗੇ, ਕਿਉਂ ਰੋਲਣਗੇ? ਜਦੋਂ ਗੋਦਾਮ ਨਾ ਹੋਏ ਫਿਰ ਕਹਿਣਗੇ ਅੰਬਾਨੀ ਅਡਾਨੀ ਦੇ ਸ਼ੈਲੋ ਵਿੱਚ ਲੈ ਜਾਂਦੇ ਆ, ਐ ਰਾਹ ਖੋਲਣਗੇ ਪ੍ਰਾਈਵੇਟ ਮੰਡੀ ਦਾ। ਇਸ ਕਰਕੇ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਆ ਵੀ ਇਹ ਮੋਰਚਾ ਲਗਾਤਾਰ ਚੱਲ ਰਿਹਾ, ਸਾਡੀ ਗੱਲ ਘਰ ਘਰ ਲੈ ਕੇ ਜਾਓ, ਟਰੈਕਟਰ ਟਰਾਲੀਆਂ ਲੈ ਕੇ ਪੂਰੇ ਵੱਧ ਤੋਂ ਵੱਧ ਕਿਸਾਨ ਮਜ਼ਦੂਰ ਇੱਥੇ ਪਹੁੰਚਣ। ਖਨੌਰੀ ਦੇ ਉੱਤੇ ਛੱਬੀ ਨੂੰ ਵੱਡਾ ਇਕੱਠ ਹੋਊਗਾ, ਛੇ ਨੂੰ ਅਸੀਂ ਇੱਥੋਂ ਦਿੱਲੀ ਨੂੰ ਕੂਚ ਕਰਨਾ ਵਾ, ਸਿੱਧਾ ਬੈਰੀਗੇਟਾਂ ਵਾਲੇ ਸਿੱਧਾ ਜਾਵਾਂਗੇ ਬਾਈ, ਅੱਗੇ ਜਥਿਆਂ ਦੇ ਰੂਪ ਵਿੱਚ ਜਾਵਾਂਗੇ। ਇਸ ਕਰਕੇ ਵੱਧ ਤੋਂ ਵੱਧ ਗਿਣਤੀ ਵਿੱਚ ਮੋਰਚਿਆਂ ਵਿੱਚ ਪਹੁੰਚਿਆ ਜਾਵੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।